Wishav Warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਅਮਰੀਕਾ ਵੱਲੋਂ ਭਾਰਤ ਦੀਆਂ ਵਸਤਾਂ ਦੇ ਉੱਤੇ ਪੰਜਾਹ ਪਰਸੈਂਟ ਟੈਰਿਫ ਲਗਾਏ ਜਾਣ ਤੋਂ ਬਾਅਦ ਹੁਣ ਇਸ ਗੱਲ ਤੇ ਚਰਚਾ ਛਿੜੀ ਹੈ ਕਿ ਆਖਿਰ ਭਾਰਤ ਨੂੰ ਇਸ ਟੈਰਿਫ ਦਾ ਕਿੰਨਾ ਕੁ ਨੁਕਸਾਨ ਹੋਵੇਗਾ, ਕਿਹੜੇ ਸੂਬੇ ਦੀ ਕਿਹੜੀ ਵਸਤੂ ਦੇ ਐਕਸਪੋਰਟਰ ਨੂੰ ਕਿੰਨਾ ਕੁ ਨੁਕਸਾਨ ਹੋਵੇਗਾ ਤੇ ਕੁੱਲ ਮਿਲਾ ਕੇ ਭਾਰਤੀ ਅਰਥ ਵਿਵਸਥਾ ਦੇ ਉੱਤੇ ਅਮਰੀਕਾ ਦੇ ਇਸ ਟੈਰਿਫ ਦਾ ਕੀ ਅਸਰ ਪੈਣ ਵਾਲਾ। ਪਰ ਇੰਨੀ ਗੱਲ ਜ਼ਰੂਰ ਸਾਫ਼ ਹੈ ਕਿ ਭਾਰਤ ਨੂੰ ਅਮਰੀਕਾ ਵੱਲੋਂ ਪੰਜਾਹ ਪਰਸੈਂਟ ਦਾ ਟੈਰਿਫ ਜਿਹੜਾ ਲਗਾਇਆ ਗਿਆ, ਉਸ ਦਾ ਫਾਇਦਾ ਜ਼ਰੂਰ ਕੁਝ ਮੁਲਕਾਂ ਨੂੰ ਹੋਵੇਗਾ। ਖਾਸ ਤੌਰ ਤੇ ਆਟੋ ਪਾਰਟਸ ਦੀ ਗੱਲ ਕਰੀਏ ਤਾਂ ਆਟੋ ਪਾਰਟਸ ਨੂੰ ਲੈ ਕੇ ਚੀਨ ਤੋਂ ਅਮਰੀਕਾ ਜਿਹੜਾ ਉਹ ਵਸਤਾਂ ਨੂੰ ਮੰਗਵਾ ਸਕਦਾ ਹੈ, ਭਾਵ ਚੀਨ ਨੂੰ ਫਾਇਦਾ ਹੋ ਸਕਦਾ ਇਸ ਦਾ। ਬਾਸਮਤੀ ਦੀ ਗੱਲ ਕਰੀਏ ਤਾਂ ਭਾਰਤੀ ਬਾਸਮਤੀ ਜਿਹੜੀ ਅਮਰੀਕਾ ਜਾਂਦੀ ਹੈ, ਉਸ ਦੀ ਇਵਜ਼ ਦੇ ਵਿੱਚ, ਉਸ ਦੇ ਬਦਲੇ ਦੇ ਵਿੱਚ ਪਾਕਿਸਤਾਨੀ ਬਾਸਮਤੀ ਨੂੰ ਹੁਲਾਰਾ ਮਿਲ ਸਕਦਾ ਹੈ। ਭਾਵ ਅਮਰੀਕਾ ਦੇ ਵਿੱਚ ਜਿਹੜੇ ਬੈਠੇ ਨੇ ਬਿਜ਼ਨਸਮੈਨ, ਉਹ ਪਾਕਿਸਤਾਨ ਤੋਂ ਬਾਸਮਤੀ ਮੰਗਵਾ ਸਕਦੇ ਨੇ, ਬੰਗਲਾਦੇਸ਼ ਤੋਂ ਮੰਗਵਾ ਸਕਦੇ ਨੇ। ਕੱਪੜੇ ਦੀ ਖਾਸ ਤੌਰ ਤੇ ਗੱਲ ਕਰੀਏ ਤਾਂ ਲੁਧਿਆਣਾ ਤੋਂ ਹੌਜ਼ਰੀ ਦਾ ਤੇ ਟੈਕਸਟਾਈਲ ਦਾ ਬਣਿਆ ਬਣਾਇਆ ਕੱਪੜਾ ਜਿਹੜਾ ਅਮਰੀਕਾ ਨੂੰ ਵੱਡੇ ਪੱਧਰ ਤੇ ਐਕਸਪੋਰਟ ਕੀਤਾ ਜਾਂਦਾ ਹੈ, ਉਸ ਐਕਸਪੋਰਟ ਨੂੰ ਵੀ ਵੱਡਾ ਝਟਕਾ ਲੱਗ ਸਕਦਾ ਹੈ ਤੇ ਲੁਧਿਆਣੇ ਦੇ ਵਪਾਰੀਆਂ ਦੇ ਜਿਹੜੇ ਮੁਨਾਫੇ ਆ ਉਹਨਾਂ ਨੂੰ ਸੱਟ ਵੱਜ ਸਕਦੀ ਹੈ। ਇਸ ਦੀ ਇਵਜ਼ ਦੇ ਵਿੱਚ ਅਮਰੀਕਾ ਦੇ ਵਿੱਚ ਵੀਅਤਨਾਮ ਤੋਂ ਜਿਹੜਾ ਕੱਪੜਾ ਮੰਗਾਇਆ ਜਾਂਦਾ ਹੈ ਉਸ ਦਾ ਵਾਧਾ ਹੋ ਸਕਦਾ ਹੈ, ਭਾਵ ਵੀਅਤਨਾਮ ਨੂੰ ਇਸ ਟੈਰਿਫ ਦਾ ਫਾਇਦਾ ਹੋ ਸਕਦਾ ਹੈ। ਸੋ ਇੱਕ ਪਾਸੇ ਭਾਰਤੀ ਅਰਥ ਵਿਵਸਥਾ ਨੂੰ ਨੁਕਸਾਨ ਹੁੰਦਾ ਦਿਖਾਈ ਦੇ ਰਿਹਾ, ਦੂਜੇ ਪਾਸੇ ਜੇਕਰ ਭਾਰਤ ਤੋਂ ਇਹ ਐਕਸਪੋਰਟ ਅਮਰੀਕਾ ਨੂੰ ਘਟਦਾ ਹੈ ਤਾਂ ਹੋਰ ਮੁਲਕਾਂ ਨੂੰ ਫਾਇਦਾ ਹੋ ਸਕਦਾ ਹੈ, ਜਿਵੇਂ ਕਿ ਪਾਕਿਸਤਾਨ, ਬੰਗਲਾਦੇਸ਼, ਵੀਅਤਨਾਮ ਵਰਗੇ ਮੁਲਕ। ਇਸ ਕਰਕੇ ਚੀਨ ਕੋਲ ਜਿਹੜਾ ਕੱਚਾ ਮਾਲ ਹੈ ਉਹ ਸਸਤਾ ਹੈ, ਇਸ ਕਰਕੇ ਚੀਨ ਦੇ ਨਾਲ ਅਮਰੀਕਾ ਦਾ ਵਪਾਰ ਹੈ ਜਿਹੜਾ ਵੱਧ ਸਕਦਾ ਹੈ, ਬਸ਼ਰਤੇ ਅਮਰੀਕਾ ਨੇ ਚੀਨ ਦੇ ਉੱਤੇ ਵੀ ਟੈਰਿਫ ਲਗਾਇਆ ਹੈ। ਪਰ ਇਸ ਦੇ ਬਾਵਜੂਦ ਭਾਰਤ ਦੇ ਉੱਤੇ ਜਿਹੜਾ ਪੰਜਾਹ ਪਰਸੈਂਟ ਟੈਰਿਫ ਲਗਾਇਆ ਗਿਆ ਅਮਰੀਕਾ ਦੇ ਵੱਲੋਂ, ਉਸ ਦਾ ਫਾਇਦਾ ਚੀਨ ਨੂੰ ਹੋਣ ਦੀ ਸੰਭਾਵਨਾ ਜਿਹੜੀ ਹੈ ਉਹ ਦਿਖ ਰਹੀ ਹੈ। ਇਸ ਦੇ ਨਾਲ ਨਾਲ ਵੀਅਤਨਾਮ, ਕੰਬੋਡੀਆ, ਬੰਗਲਾਦੇਸ਼, ਇਹਨਾਂ ਮੁਲਕਾਂ ਦੇ ਵਿੱਚ ਬਣੇ ਬਣਾਏ ਕੱਪੜੇ ਆ ਜਿਹੜੇ ਬੇਹੱਦ ਸਸਤੇ ਦਰਾਂ ਤੇ ਤਿਆਰ ਕੀਤੇ ਜਾਂਦੇ ਨੇ। ਸੋ ਲੁਧਿਆਣਾ ਦੀ ਹੌਜਰੀ ਤੇ ਕੱਪੜਾ ਸਨਅਤ ਨੂੰ ਵੱਡਾ ਝਟਕਾ ਲੱਗ ਸਕਦਾ ਹੈ ਤੇ ਇਹਨਾਂ ਮੁਲਕਾਂ ਨੂੰ, ਵੀਅਤਨਾਮ ਤੇ ਕੰਬੋਡੀਆ ਵਰਗੇ ਮੁਲਕਾਂ ਨੂੰ ਇਸ ਟੈਰਿਫ ਦਾ ਫਾਇਦਾ ਹੋ ਸਕਦਾ। ਤੁਹਾਨੂੰ ਦੱਸ ਦਈਏ, ਅਮਰੀਕਾ ਵੱਲੋਂ ਪੰਜਾਹ ਪਰਸੈਂਟ ਟੈਰਿਫ ਲਗਾਉਣ ਦੇ ਫੈਸਲੇ ਤੋਂ ਬਾਅਦ Punjab ਦੇ ਉਦਯੋਗਿਕ ਖੇਤਰ ਦੇ ਵਿੱਚ ਇੱਕ ਵੱਡਾ ਸੰਕਟ ਖੜਾ ਹੋ ਗਿਆ, ਕਿਉਂਕਿ ਅਮਰੀਕਾ ਦਾ Punjab ਦੇ ਨਾਲ ਹਜ਼ਾਰਾਂ ਕਰੋੜ ਰੁਪਏ ਦਾ ਜਿਹੜਾ ਵਪਾਰ ਹੈ, Punjab ਦੇ ਵਪਾਰੀ ਕਮਾਉਂਦੇ ਨੇ, Punjab ਦੇ ਵਿੱਚ ਇੰਡਸਟਰੀ ਚੱਲਦੀ ਹੈ, ਉਸ ਕਰਕੇ ਵੱਡੇ ਪੱਧਰ ਤੇ ਲੋਕਾਂ ਨੂੰ ਰੁਜ਼ਗਾਰ ਵੀ ਮਿਲਦਾ। ਸੋ ਜਿੰਨਾ ਵੀ ਐਕਸਪੋਰਟ ਅਮਰੀਕਾ ਨੂੰ ਕੀਤਾ ਜਾਂਦਾ, ਜੇਕਰ ਇਹ ਐਕਸਪੋਰਟ ਰੁਕ ਜਾਂਦਾ ਤਾਂ ਸਿੱਧੇ ਤੌਰ ਤੇ ਲੁਧਿਆਣਾ ਦੇ ਵਿੱਚ ਜਿਹੜੇ ਹੌਜ਼ਰੀ ਸਨਅਤ ਹੈ ਉਸ ਨੂੰ ਸੱਟ ਲੱਗੇਗੀ, ਜਿਹੜੀ ਉਸ ਦੇ ਵਿੱਚ ਮੈਨੂਫੈਕਚਰਿੰਗ ਹੈ ਉਹ ਘਟੇਗੀ ਤੇ ਸਿੱਧੇ ਤੌਰ ਤੇ ਇੰਪਲੋਇਮੈਂਟ ਵੀ ਘਟੇਗੀ। ਸੋ ਲੁਧਿਆਣਾ ਦੇ ਵਿੱਚ ਵਪਾਰੀਆਂ ਨੂੰ ਜਿੱਥੇ ਇੱਕ ਪਾਸੇ ਇਸ ਦਾ ਝਟਕਾ ਲੱਗ ਸਕਦਾ, ਉੱਥੇ ਦੂਜੇ ਪਾਸੇ ਇੰਪਲੋਇਮੈਂਟ ਜਿਹੜਾ ਰੁਜ਼ਗਾਰ ਹੈ ਉਸ ਨੂੰ ਵੀ ਸੱਟ ਵੱਜ ਸਕਦੀ ਹੈ। ਸੋ ਵਪਾਰ ਦੇ ਵਿੱਚ ਵੱਡੀ ਕਮੀ ਆਉਣ ਦਾ ਜਿਹੜਾ ਖਦਸ਼ਾ ਉਹ ਪੈਦਾ ਹੋ ਗਿਆ। ਸੋ ਅਮਰੀਕਾ ਵੱਲੋਂ ਭਾਰਤ ਤੇ ਇਸ ਟੈਰਿਫ ਟੈਰਿਫ ਦੇ ਫੈਸਲੇ ਤੋਂ ਬਾਅਦ ਚੀਨ ਤੋਂ ਜਿਹੜੇ ਆਟੋ ਪਾਰਟਸ ਨੇ ਉਹ ਉਹਨਾਂ ਦਾ ਵਪਾਰ ਅਮਰੀਕਾ ਦੇ ਨਾਲ ਵੱਧ ਸਕਦਾ ਹੈ। ਜਿਵੇਂ ਕਿ ਪਹਿਲਾਂ ਦੱਸਿਆ ਕਿ ਬਾਸਮਤੀ ਅਤੇ ਹੋਰ ਜਿਹੜੀਆਂ ਫਸਲੀ ਪਦਾਰਥ ਨੇ, ਜਿਵੇਂ ਕਿ ਦਾਲਾਂ ਨੇ ਜਾਂ ਕੁਝ ਹੋਰ ਕਿਸਮ ਦੀਆਂ ਫਸਲਾਂ ਨਾਲ ਸੰਬੰਧਿਤ ਪਦਾਰਥ ਨੇ, ਉਹਨਾਂ ਦੀ ਐਕਸਪੋਰਟ ਵੀ ਅਮਰੀਕਾ ਨੂੰ ਬਾਕੀ ਮੁਲਕ ਵਧਾ ਸਕਦੇ ਨੇ। ਖਾਸ ਤੌਰ ਤੇ ਭਾਰਤੀ Punjab ਤੋਂ ਅਤੇ ਭਾਰਤ ਦੇ ਹੋਰ ਹਿੱਸਿਆਂ ਤੋਂ ਅਮਰੀਕਾ ਨੂੰ ਬਾਸਮਤੀ ਚੌਲ ਜਿਹੜਾ ਭੇਜਿਆ ਜਾਂਦਾ, ਜੇਕਰ ਉਸ ਦੇ ਵਿੱਚ ਕਟੌਤੀ ਆਉਂਦੀ ਹੈ ਤਾਂ ਪਾਕਿਸਤਾਨ ਦੇ ਬਾਸਮਤੀ ਬਾਜ਼ਾਰ ਨੂੰ ਇਸ ਦਾ ਸਿੱਧਾ ਫਾਇਦਾ ਹੋਵੇਗਾ, ਕਿਉਂਕਿ ਪਾਕਿਸਤਾਨ ਅਤੇ ਭਾਰਤ ਦੇ ਜੰਮੂ ਕਸ਼ਮੀਰ ਦਾ ਜੋ ਬਾਸਮਤੀ ਹੈ ਉਹ ਇੱਕੋ ਜਿਹਾ। ਜੇਕਰ ਭਾਰਤ ਬਾਸਮਤੀ ਦੇ ਕਟੌ ਵਿੱਚ ਕਟੌਤੀ ਆਉਂਦੀ ਹੈ, ਭਾਰਤੀ ਬਾਸਮਤੀ ਅਮਰੀਕਾ ਨਹੀਂ ਲੈਂਦਾ, ਤਾਂ ਦੂਜੇ ਪਾਸੇ ਸਿੱਧੇ ਤੌਰ ਤੇ ਪਾਕਿਸ ਪਾਕਿਸਤਾਨ ਦੇ ਬਾਸਮਤੀ ਐਕਸਪੋਰਟਰਸ ਨੂੰ ਇਸ ਦਾ ਫਾਇਦਾ ਹੋਵੇਗਾ। ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ ਭਾਰਤ ਤੋਂ ਅਮਰੀਕਾ ਨਿਰਯਾਤ ਹੋਣ ਵਾਲਾ ਬਾਸਮਤੀ ਜਿਹੜਾ ਦੋ ਦਸ਼ਮਲਵ ਚੁਹੱਤਰ ਲੱਖ ਮੈਟ੍ਰਿਕ ਟਨ ਸੀ, ਜਿਸ ਦੀ ਕੀਮਤ ਅਠਾਈ ਸੌ ਉਣੰਜਾ ਕਰੋੜ ਰੁਪਏ ਸੀ। ਉੱਥੇ ਗੈਰ ਬਾਸਮਤੀ ਚਾਵਲ ਦਾ ਨਿਰਯਾਤ ਇਕਾਹਠ ਹਜ਼ਾਰ ਤਿੰਨ ਸੌ ਇਕਤਾਲੀ ਮੈਟ੍ਰਿਕ ਟਨ ਸੀ, ਜਿਸ ਦੀ ਕੀਮਤ ਚਾਰ ਸੌ ਬਾਹਠ ਕਰੋੜ ਰੁਪਏ ਸੀ। ਤੇ ਹੁਣ ਟੈਰਿਫ ਦੇ ਵਿੱਚ ਵਾਧੇ ਦੇ ਨਾਲ ਚੌਲਾਂ ਚੌਲਾਂ ਦੇ ਬਾਜ਼ਾਰ ਦੇ ਵਿੱਚ ਵੀ ਸੰਕਟ ਹੈ ਅਤੇ ਵੱਡੇ ਪੱਧਰ ਤੇ ਚੌਲਾਂ ਦੀ ਐਕਸਪੋਰਟ ਹੈ ਜਿਹੜੀ ਅਮਰੀਕਾ ਨੂੰ ਘਟ ਸਕਦੀ ਹੈ। ਸਿੱਧੇ ਤੌਰ ਤੇ ਪਾਕਿਸਤਾਨ ਨੂੰ ਇਸ ਦਾ ਫਾਇਦਾ ਹੋਵੇਗਾ। ਮਾਹਰਾਂ ਦਾ ਵੀ ਇਹੀ ਕਹਿਣਾ ਕਿ ਕਿਉਂਕਿ ਪਾਕਿਸਤਾਨ ਦੇ ਉੱਤੇ ਟੈਰਿਫ ਨਹੀਂ ਲਗਾਇਆ, ਇਸ ਕਰਕੇ ਅਮਰੀਕਨ ਜਿਹੜੇ ਬਿਜ਼ਨਸਮੈਨ ਨੇ, ਜਿਹੜੇ ਵਪਾਰੀ ਨੇ, ਉਹ ਪਾਕਿਸਤਾਨ ਤੋਂ ਚੌਲ ਖਰੀਦਣਾ ਪਸੰਦ ਕਰਨਗੇ। ਸੋ ਸਿੱਧੇ ਤੌਰ ਤੇ ਇਸ ਦਾ ਫਾਇਦਾ ਪਾਕਿਸਤਾਨ ਨੂੰ ਹੋਵੇਗਾ। ਸਰਹੱਦੀ ਸੂਬਾ ਹੋਣ ਦੇ ਨਾਲ ਪਾਕ Punjab ਨੂੰ ਪਹਿਲਾਂ ਹੀ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਨੇ ਬਿਜ਼ਨਸ ਨੂੰ ਲੈ ਕੇ। ਸੋ ਜੇਕਰ ਇਸ ਤਰ੍ਹਾਂ ਦੀ ਸਥਿਤੀ ਪੈਦਾ ਹੁੰਦੀ ਹੈ ਤਾਂ ਸਿੱਧੇ ਤੌਰ ਤੇ Punjab ਦੀ ਇਕਨੋਮੀ ਨੂੰ ਵੀ ਜਿਹੜਾ ਨੁਕਸਾਨ ਹੈ ਉਹ ਪਹੁੰਚੇਗਾ। ਸੋ ਇਸ ਪੂਰੇ ਮਾਮਲੇ ਨੂੰ ਲੈ ਕੇ Punjab ਦੇ ਵਿੱਚ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਅਸ਼ੋਕ ਮਿੱਤਲ ਦੇ ਵੱਲੋਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਇੱਕ ਖੁੱਲ੍ਹਾ ਪੱਤਰ ਵੀ ਲਿਖਿਆ ਗਿਆ ਹੈ। ਇਸ ਪੱਤਰ ਦੇ ਵਿੱਚ ਉਹਨਾਂ ਨੇ ਪੰਜਾਹ ਪਰਸੈਂਟ ਟੈਰਿਫ ਨੂੰ ਇੱਕ ਨਿਰਾਸ਼ਾ ਵਾਲਾ ਕਦਮ ਦੱਸਿਆ। ਨਾਲ ਹੀ ਉਹਨਾਂ ਨੇ ਸਵਾਲ ਵੀ ਕੀਤਾ ਕਿ ਦੇਸ਼ ਭਾਰਤ ਤੇ ਰੂਸ ਨਾਲ ਵਪਾਰ ਕਰਨ ਦਾ ਦਬਾਅ ਬਣਾਵੇ। ਉਹਨਾਂ ਸਵਾਲ ਕੀਤਾ ਕਿ ਇੱਕ ਦੇਸ਼ ਭਾਰਤ ਤੇ ਰੂਸ ਨਾਲ ਵਪਾਰ ਨਾ ਕਰਨ ਦਾ ਦਬਾਅ ਬਣਾਵੇ, ਜਦਕਿ ਖੁਦ ਰੂਸ ਯੂਰੇਨੀਅਮ ਤੇ ਪੈਲੇਡੀਅਮ ਦੀ ਆਮਦ ਕਰ ਰਿਹਾ ਹੋਵੇ। ਅਮਰੀਕਾ ਤੇ ਸਿੱਧਾ ਨਿਸ਼ਾਨਾ ਸਾਧਿਆ ਕਿ ਅਮਰੀਕਾ ਇੱਕ ਪਾਸੇ ਭਾਰਤ ਤੇ ਇਸ ਗੱਲ ਦੇ ਲਈ ਦਬਾਅ ਬਣਾ ਰਿਹਾ ਕਿ ਰੂਸ ਦੇ ਨਾਲ ਤੇਲ ਦਾ ਵਪਾਰ ਨਾ ਕੀਤਾ ਜਾਵੇ, ਦੂਜੇ ਪਾਸੇ ਅਮਰੀਕਾ ਖੁਦ ਰੂਸ ਤੋਂ ਯੂਰੇਨੀਅਮ ਅਤੇ ਪੈਲੇਡੀਅਮ ਵਰਗੀਆਂ ਧਾਤਾਂ ਨੇ ਜਿਹੜੀਆਂ ਉਹ ਮੰਗਵਾਉਂਦਾ ਹੈ, ਉਸ ਦੇ ਨਾਲ ਇਹਨਾਂ ਦੋਵੇਂ ਧਾਤਾਂ ਦਾ ਬਿਜ਼ਨਸ ਕਰਦਾ ਹੈ। ਸਿੱਧੇ ਤੌਰ ਤੇ ਅਮਰੀਕਾ ਦੀ ਦੋਹਰੀ ਨੀਤੀ ਨੂੰ ਉਜਾਗਰ ਕੀਤਾ ਅਸ਼ੋਕ ਮਿੱਤਲ ਨੇ ਤੇ ਖੁੱਲ੍ਹਾ ਪੱਤਰ ਹੈ ਜਿਹੜਾ ਡੋਨਲਡ ਟਰੰਪ ਨੂੰ ਲਿਖਿਆ। ਸੋ ਸੰਭਾਵੀ ਤੌਰ ਤੇ ਭਾਰਤ ਨੂੰ, Punjab ਦੀ ਅਰਥ ਵਿਵਸਥਾ ਨੂੰ ਇਸ ਦਾ ਵੱਡਾ ਨੁਕਸਾਨ ਹੋਣ ਵਾਲਾ ਹੈ, ਜੇਕਰ ਅਮਰੀਕੀ ਟੈਰਿਫ ਪੰਜਾਹ ਪਰਸੈਂਟ ਹੈ ਜਿਹੜਾ ਉਹ ਬੇਸ਼ੱਕ ਇਹ ਲਾਗੂ ਹੋ ਚੁੱਕਾ ਹੈ, ਪਰ ਜਿੰਨੀ ਦੇਰ ਤੱਕ ਇਹ ਲਾਗੂ ਰਹਿੰਦਾ ਸੁਭਾਵੀ ਤੌਰ ਤੇ Punjab ਨੂੰ ਹਜ਼ਾਰਾਂ ਕਰੋੜ ਰੁਪਏ ਦਾ ਨੁਕਸਾਨ ਹੋਵੇਗਾ ਅਤੇ ਰੁਜ਼ਗਾਰ ਦੇ ਵਿੱਚ ਵੀ Punjab ਦਾ ਇਸ ਦੇ ਨਾਲ ਸਿੱਧੇ ਤੌਰ ਤੇ ਨੁਕਸਾਨ ਦੇਖਿਆ ਜਾ ਰਿਹਾ ਹੈ।